ਰਲ ਕੇ ਬੋਲਣਾ ਬੋਲ। ਮੈਂ ਨਹੀਂ ਉਹਨੂੰ ਤੂੰ ਰੋਟੀ ਪਕਾਉਣ ਦਿੰਦਾ, ਤੂੰ ਕਰ ਲੈ ਨਹੀਂ ਜੋ ਕਰਨਾ।
ਚੱਲ ਘਰੋਂ ਨਿਕਲ ਬਾਹਰ,
ਫਰਾਈਆਂ ਖਾ ਲਾ, ਬਰਗਰ ਖਾ ਲਾ, ਪੀਜ਼ੇ ਖਾ, ਪਾਸਤਾ ਖਾ ਲਾ ਬਣਾ ਕੇ।
ਤੂੰ ਘਰੋਂ ਨਿਕਲ ਬਾਹਰ। ਤੈਨੂੰ ਮੈਂ ਦੱਸਦਾ ਰੋਟੀ ਦਾ ਪਕਾਉਣੀ ਹਰਾਮ ਦੇ ਨਾ ਧਾਰਾ ਚੋਮਾ ਤੂੰ।
ਦੁਖੀਆ ਰੋਟੀ ਆਨ ਨਹੀਂ ਖਾਂਦਾ। ਓਏ ਅੰਨ ਨਾ ਮੋਟਾ ਹੁੰਦਾ ਯਾਰ, ਮੇਰੀ ਜਨਾਨੀ ਆ ਯਾਰ।
ਜਨਾਨੀ ਫੋਕ ਉਹਦੇ ਗੋਡੇ ਮੋਢੇ ਬੈਠਾ ਰਹਿਣਾ।
ਯਾਰ ਫੇਰ ਗਿਆ ਮਸੀ ਤਾਂ ਮਿਲੀ ਆ ਛੜੇ ਨੂੰ। ਮੈਂ ਨਹੀਂ
ਮਸੀ ਨਾ ਮਿਲੀ ਤੂੰ ਕਹਿੰਦਾ ਨਾ ਤੂੰ ਰਿਆ ਸੀ ਹਰਾਮ ਦਿਆ।
ਆਪਣੀ ਜਨਾਨੀ ਮੈਂ ਨਹੀਂ ਚਾੜਦਾ, ਤੂੰ ਕਰ, ਤੂੰ ਕਰ ਜੋ ਕਰਨ ਚੱਲੇ ਨਾ ਕੰਮ ਕਰ,
ਮਸੀ ਨ ਮਿਲੀ ਮਸੀ ਮਿਲੀ ਕਰਦਾ ਰਹਿੰਦਾ। ਉਹ ਰੋਟੀ ਪਕਾ ਲੈ ਇਹਨੂੰ ਕਹਿੰਦੀ ਤਾਂ ਮੈਂ ਛੱਡਣਾ ਨਹੀਂ ਇਹਨੂੰ।
ਕਹਿਣਾ ਕਹਿਣਾ ਮੈਂ ਜਾਹਾ ਮੇਰਾ ਭਰਾ ਪਕਾ ਰੋਟੀ।
ਤੂੰ ਕਰ ਕਰ। ਮੈਂ ਹਲੇ ਰੋਟੀ
ਕੀ ਕਹਿੰਦਾ? ਕਰਾਂ ਜੋ ਕਰਾਂ, ਕਰਾਂ ਜੋ ਕਰਾਂ, ਕਰਾਂ ਜੋ ਕਰਾਂ, ਕਰਾਉਣਾ ਨਹੀਂ ਕੰਮ ਤਾਂ ਨਹੀਂ ਕਰਾਉਣਾ ਨਹੀਂ ਕੰਮ।
ਓਏ ਆਹ ਬੋਲੋ, ਅਗਲੀ ਬੋਲ ਕੀ ਕਹੂਗੀ ਕੋਠੇ ਤੇ ਬੈਠੀ, ਕੀ ਕਹੂਗੀ ਯਾਰ, ਥੱਪੜੋ ਥੱਪੜੀ ਕੰਮ ਆ।
ਕੀ ਕੋ- ਕੋਠੇ ਤੇ ਬੈਠੀ ਫੇਰ ਮੈਂ ਕੀ ਕਰਾਂ? ਮੈਂ ਡਰਦੀ ਨਹੀਂ ਤੇਰੀ ਵਹੁਟੀ ਤੋਂ। ਤੂੰ ਕੀ ਕਹਿੰਦਾ ਮੈਂ ਡਰ ਕੇ ਰਵਾਂ?
ਮਾੜਾ ਜਿਹਾ ਮਾਹੌਲ ਜਿਹਾ ਤਾਂ ਰਹਿਣਾ ਚਾਹੀਦਾ ਸਾਨੂੰ ਟੱਬਰ ਨੂੰ।
ਨਹੀਂ, ਮੈਂ ਨਹੀਂ ਡਰਨਾ, ਮੈਂ ਨਹੀਂ ਡਰਨਾ। ਤੂੰ ਅਟਕਾ ਰੋਟੀਆਂ ਤੂੰ ਪਕਾ, ਗੈਸ ਚੁੱਲ੍ਹਾ ਬਲੀ ਜਾਂਦਾ ਹਰਾਮ ਦਿਆ।
ਮੈਂ ਥੱਕ
ਉਧਰ ਜਾ ਕੇ ਦੇਖੋ ਕੁੱਤਿਆਂ ਨੇ ਰੋਟੀ ਮੇਰੀ ਖਰਾਬ ਕਰ ਦੇਣਾ।
ਕੀ ਕਹਿੰਨੀ ਆ?
ਮੈਂ ਕਿਹਾ ਉੱਥੇ ਜੇ ਨਾਲ ਮੁੰਡੇ ਆਪਣੇ ਰੱਖੀ ਜੇ ਜਾਣਾ ਪੈਰ ਤੇ ਮੋਹਰੇ ਰੇਬਨ ਕਟਾਉਂਦੀਆਂ ਆ, ਫੇਰ ਕੁੜੀਆਂ ਬਹੁਤ ਕੁਛ ਬੋਲਦੀਆਂ ਹੁੰਦੀਆਂ, ਉਹ ਗਾਰਾ ਤਾਂ ਨਾਲ ਦੇਊਗੇ, ਉਹ ਤੇ ਅਸੀਂ ਟੱਪੀ ਜਾਣਾ ਜਿੱਦਾਂ ਕੱਲ ਟੱਪਦਾ।
ਹਾਂ, ਮੈਨੂੰ ਮੈਨੂੰ ਸੰਗ ਲੱਗੀ ਜਾਣੀ ਕੁੜੀਆਂ ਤੋਂ।
ਤੈਨੂੰ ਤਾਂ ਸੰਗ ਨਹੀਂ ਆ। ਆਹੋ ਤਾਂ ਜੀ ਕਹਿੰਦੀ ਮੁੰਡੇ ਆਪੇ ਬੋਲੂਗੇ ਜਿਹੜੇ ਨਾਲ ਤੇਰੇ ਹੋਊਗੇ, ਗਾਰਾ ਦੇਊਗੇ। ਸੰਦੀਪ ਨੂੰ ਰੱਖੀ ਨਾਲ, ਉਹਨੂੰ ਮੈਂ ਕਹੂੰਗੀ ਬਰੋਬਰ ਰਹੀ ਇਹਦੇ ਗੋਪੀ ਦੇ।
ਤੂੰ ਨਾਲੇ ਰਹੀ ਫੇ ਮੇਰੇ।
ਮੇਰੇ ਕਿੱਥੇ ਖੜ ਹੁੰਦਾ। ਆਹੋ
ਆਪਾਂ ਪੰਜ ਸੌ ਸਾਲੀਆਂ ਨੂੰ ਦੇਣਾ ਬਹੁਤ ਆ।
ਮੈਂ ਤਾਂ ਕਿਹਾ ਮੈਂ ਜਾਣਾ ਹੀ ਨਹੀਂ ਹੈ, ਤੁਸੀਂ ਹੁਣ ਨਾ ਅਮਰਜੀਤ ਹਟਦੀ ਨਾ ਤੂੰ ਹਟਦਾ।
ਪੈਸੇ ਕਿੰਨੇ ਦੇਣੇ ਸਾਲੀਆਂ ਨੂੰ?
ਪੈਸੇ ਨਹੀਂ ਮੈਂ ਦੇਣੇ
ਨ- ਨਹੀਂ, ਮੈਂ ਕਿੰਨੇ ਦੇਵਾਂ ਉਹਨਾਂ ਨੂੰ?
ਸਾਲੀਆਂ ਨੂੰ ਪਤਾ ਨਹੀਂ ਹੁਣ ਜੋ ਰਿਵਾਜ ਹੋ ਪੁੱਛ ਲਈ ਰਾਮਾ ਆਪਣੀ ਨੂੰ।
ਰਿਬਨ ਕਟਾਈ ਦੇ,
ਪੰਜ ਹਜ਼ਾਰ ਕਹਿੰਦੀਆਂ।
ਹਾਂ, ਇਹ ਤਾਂ ਇਹਨਾਂ ਨੂੰ ਪਤਾ ਹੋਊ, ਮੈਂ ਕਿਹੜਾ ਹੁਣ ਦੇ ਰਿਵਾਜ ਦਾ ਮੈਨੂੰ ਪਤਾ।
ਰਿਬਨ।
ਜੇ ਉਹਨੇ ਪੰਜਾਹ ਹਜ਼ਾਰ ਮੰਗਿਆ
ਮੈਂ ਤੇ ਹੁਣ ਬਣਾਈ ਜਾਂਦਾ ਪੰਜਾਹ ਹਜ਼ਾਰ ਬਣਿਆ, ਲੱਖ ਮੰਗਿਆ।